ਤੇ ਤੁਹਾਨੂੰ ਅੱਜ ਮੈਂ ਦੱਸ ਰਿਹਾ ਇੱਕ savannah ਕੰਪਨੀ ਦੀ rice ਰੀਚ ਐਪ ਬਾਰੇ। ਤੇ ਇਹਦੇ ਉੱਪਰ ਆਪਾਂ ਨੂੰ ਬਹੁਤ ਸਾਰੇ ਕਿਸਾਨਾਂ ਨੂੰ ਲਾਭ ਨੇਗੇ, ਜਿਵੇਂ ਕਿ ਇਹਦੇ ਉੱਪਰ ਆਪਾਂ ਨੂੰ ਮੌਸਮ ਬਾਰੇ ਵੀ ਜਾਣਕਾਰੀ ਮਿਲ ਸਕਦੀ ਆ ਤੇ ਇਹਦੇ ਉੱਪਰ ਆਪਾਂ ਨੂੰ ਬੈਨੀਫਿਟਸ ਆਪਣੇ ਜਿਵੇਂ ਇੰਪਲਾਈ ਨੂੰ ਫੋਨ ਕਰਨਾ ਕਿਸੇ ਨੂੰ, ਕੰਪਨੀ ਦੇ ਨੂੰ ਕੋਈ ਆਪਾਂ ਨੂੰ ਜਾਣਕਾਰੀ ਲੈਣੀ ਆ ਤਾਂ ਉਹਦੇ ਉੱਪਰ ਆਪਾਂ ਨੂੰ ਫੋਨ ਵੀ ਕਰ ਸਕਦੇ ਆਂਗੇ। ਤੇ ਇੱਕ ਨਾ ਸਰ ਇਹਦੇ ਉੱਪਰ ਐਪ ਦੇ ਉੱਪਰ ਆਪਾਂ ਨੂੰ ਹੋਰ ਚੀਜ਼ ਪ੍ਰੋਵਾਈਡ ਕਰ ਰਹੇ ਨੇ ਇਹ, ਤੇ ਜਿਵੇਂ ਕਿ ਆਪਾਂ ਨੂੰ ਬਿਜਾਈ ਕਰਨ ਲਈ ਮਸ਼ੀਨ ਦਾ ਨਹੀਂ ਪਤਾ ਹੁੰਦਾ ਵੀ ਕਿਹਦੇ ਕੋਲ ਹੈਗੀ, ਆਪਣੇ ਕੋਲ ਨਹੀਂ ਹੁੰਦੀ, ਤਾਂ ਤੁਸੀਂ ਇਹਦੇ ਉੱਪਰ ਐਪ ਦੇ ਉੱਪਰ ਜਾ ਕੇ ਦੇਖ ਸਕਦੇ ਹੋਗੇ। ਆਪਾਂ ਨੂੰ ਆਪਣੇ ਰੀਜਨ ਦੇ ਵਿੱਚ ਪਤਾ ਲੱਗ ਜੂ ਵੀ ਕਿਹਦੇ ਕੋਲ, ਤੇ ਉਹਨੂੰ ਆਪਾਂ ਕਿਰਾਏ 'ਤੇ ਮੰਗਵਾ ਸਕਦੇ ਆਂਗੇ। ਤੇ ਦੂਸਰਾ ਇੱਕ ਇਹਦੇ ਉੱਪਰ ਸਾਰੇ ਆਪਣੇ ਜਿੰਨੇ ਏਰੀਏ ਦੇ ਵਿੱਚ ਡੀਲਰ ਨੇ savannah ਸੀਡ ਸਟੋਰ ਵਾਲੇ, ਤੇ ਉਹ ਸਾਰੇ ਆਪਾਂ ਨੂੰ ਇੱਥੇ ਨੰਬਰ ਉਹਨਾਂ ਦੇ ਪ੍ਰੋਵਾਈਡ ਹੁੰਦਾ, ਆਪਾਂ ਉਹਨਾਂ ਤੋਂ ਬੀਜ ਮੰਗਵਾ ਸਕਦੇ ਹਾਂ। ਤੇ ਇੱਕ ਇਹਦੇ ਉੱਪਰ ਆਪਾਂ ਨੂੰ ਜਦੋਂ ਆਪਣੇ ਖੇਤ ਦੇ ਵਿੱਚ ਬਿਜਾਈ ਕਰਤੀ ਤੇ ਆਪਾਂ ਨੂੰ ਕਟਾਈ ਤੱਕ ਸਾਰਾ ਕੁਛ, ਕੋਈ ਵੀ ਵਿੱਚ ਦੀ ਪ੍ਰੋਬਲਮ ਆਉਂਦੀ ਆ, ਵੀ ਕੋਈ ਬਿਮਾਰੀ ਆਉਂਦੀ ਆ ਜਾਂ ਕੋਈ ਫਰਟੀਲਾਈਜ਼ਰ ਬਾਰੇ ਪੁੱਛਣਾ ਵੀ ਕਿੰਨਾ ਪਾਉਣਾ ਗਾ, ਤਾਂ ਸਾਰਾ ਕੁਛ ਇਹਦੇ ਉੱਪਰ ਪ੍ਰੋਵਾਈਡ ਹੈਗਾ ਉਹ। ਮੈਂ ਇਹ ਐਪ rice 'ਚ ਪਿਛਲੇ ਕਾਫੀ ਸਮੇਂ ਤੋਂ ਇਸਤੇਮਾਲ ਕਰ ਰਿਹਾ ਤੇ ਮੈਨੂੰ ਇਹਦਾ ਬਹੁਤ ਲਾਭ ਮਿਲਿਆ ਤੇ ਮੈਨੂੰ ਜਿਵੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਖੇਤੀ ਦੇ ਵਿੱਚ ਤਾਂ ਮੈਂ ਇਹ ਐਪ ਦੇ ਜ਼ਰੀਏ ਉਹ ਹੱਲ ਕਰ ਸਕਦਾ।